ਇਹ ਸਰ ਬ੍ਰੈਸਟ ਕੈਂਸਰ ਦੀ ਮੈਮੋਗ੍ਰਾਫੀ ਸਾਰੀ ਪੰਜਾਬ ਦੀ ਫ੍ਰੀ ਕਰ ਛਾਤੀ ਦੇ ਕੈਂਸਰ ਨੂੰ ਹੀ ਰੋਕੇਗੀ ਸਰ। ਪੰਜ ਹਜ਼ਾਰ ਦਾ ਟੈਸਟ ਬਾਹਰ ਆ, ਸਾਰੀ ਸਟੇਟ ਦਾ ਫ੍ਰੀ।
ਚਲੋ ਚਲੋ ਲੈ ਕੇ ਜਾਣਾ ਉਧਰ ਨੂੰ, ਸੈਕਿੰਡ में लेके ਜਾਣਾ।
ਅੱਗੇ ਜਾਓ, ਚਲੋ। ਅੰਦਰ ਅੰਦਰ ਲਾਈਟ ਔਨ ਕਰ ਦਿਓ।
ਠੀਕ।
ਨਹੀਂ ਨਹੀਂ ਨਹੀਂ,
ਆ ਰਹਾ ਹੂੰ। ਹਾਂ ਹਾਂ, ਆ ਜਾਓ, ਆ ਜਾਓ। ਹੌਲੀ ਹੌਲੀ ਹੌਲੀ, ਇਹਨਾਂ ਦਾ ਫਿਰ ਅਸੀਂ ਅੱਗੇ ਤੋਰੀ ਜਾਂਦੇ ਹਾਂ, ਨਾਲ ਹੀ ਮਸ਼ੀਨ ਫਿਰ ਅੱਗੇ ਫਿਰ ਕਿਹੜੇ ਨੰਬਰ ਦੀ ਹੈ, ਠੀਕ ਹੈ। ਇਹ ਫਿਰ ਤੁਹਾਡੀ ਪਾਪੂਲੇਸ਼ਨ ਹੈ ਦੋ ਕਰੋੜ ਪਝੱਤਰ ਲੱਖ, ਅਸੀਂ ਇੱਕ ਲੱਖ ਨੂੰ ਵੰਡ ਚੁੱਕੇ ਜੀ। ਤੇ ਜਿਹੜੀ ਆਇਡੈਂਟੀਫਾਈ ਕਰ ਰਹੇ ਹਾਂ ਬਜ਼ੁਰਗ ਬੰਦਾ ਜੀ, ਅਸੀਂ ਲਗਭਗ ਅਗਲੇ ਡੇਢ ਸਾਲ ਤੱਕ ਸਭ ਨੂੰ ਫ੍ਰੀ ਹੈ, ਜਿਹੜੇ ਮਰਜ਼ੀ ਨੰਬਰ ਦੀ ਲੈ ਲਓ, ਗੁੱਡ ਕੁਆਲਿਟੀ ਦੇ।
ਇਹ ਇਹ ਸਰ ਜਿਹੜੀਆਂ ਆਹ ਮਸ਼ੀਨ ਹੈ ਨਾ।
ਹਾਂਜੀ ਹਾਂਜੀ,
ਯਸ ਸਰ, ਹਾਂਜੀ ਹਾਂਜੀ, ਇੱਧਰ ਦੇਖੋ।
ਡਾਕਟਰ ਸਾਹਿਬ।
ਸਰ, ਇੱਕ ਸੈਕਿੰਡ।
ਚੈੱਕ ਕਰੋ, ਕਰੋ।
ਚਿੰਨ ਰੱਖ ਕੇ ਇਹ ਇਹਦੇ ਤੇ ਉੱਤੇ ਲਾਉਣੀ।
ਸਰ, ਇੱਕ
ਵਿੱਚ ਨਹੀਂ ਸਰ। ਨਹੀਂ ਨਹੀਂ, ਕੋਈ ਦਿੱਕਤ ਨਹੀਂ ਆਏਗੀ।
ਸਰ, ਸਟੂਲ ਪਿੱਛੇ ਕਰ ਲਓ ਥੋੜਾ ਜਿਹਾ, ਸਟੂਲ ਪਿੱਛੇ ਕਰ ਲਓ।
ਹਾਂਜੀ, ਨੀਚੇ ਟੱਚ ਕਰ, ਠੀਕ।
ਬਿਲਕੁਲ ਠੀਕ ਹੈ, ਕੋਈ ਚੌਲਾ ਚੌਲਾ ਤਾਂ ਨਹੀਂ ਦਿੱਤਾ?
ਤੇ ਮੇਰੀ ਨਜ਼ਰ ਖਰਾਬ ਹੋ ਗਈ।
ਨਾ ਨਾ, ਸਲਿੱਪ ਦਿਓ ਬੇਟਾ, ਸਲਿੱਪ ਦਿਓ। ਇਹ ਬਿਲਕੁਲ ਤੁਹਾਡੀ ਤਾਂ ਬਿਲਕੁਲ ਸੱਲੀ ਜਾਂਦਾ
ਤਾਂ ਹੀ ਨਾ
ਸਰ। ਨਾਲੇ ਇਹ ਪ੍ਰਮਾਣ ਵੀ ਹੋ ਗਿਆ ਹੁਣ ਧਾਲੀਵਾਲ ਸਾਹਿਬ ਦੀ
ਮੇਰੀ ਤਾਈ ਚਾਚੀ ਪਿੰਡ ਵਾਲੀ, ਉਹ ਇਹ ਨਹੀਂ ਕਹਿੰਦੀ ਪੁੱਤ ਮੇਰੇ ਕੋਲ ਪੈਸੇ ਨਹੀਂ, ਮੈਂ ਕਹਿੰਦਾ ਮਾਂ ਸਹੀ ਹੈ, ਸਾਰੀ ਸਟੇਟ ਨੂੰ ਪਤਾ।
ਇਹ ਚੰਗੀਆਂ ਸਰ, ਕੋਸਟਲੀ ਹੈ।
ਚਲੋ ਚਲੋ, ਜਲਦੀ। ਉਧਰ ਉਧਰ ਫਿਰ ਗੱਡੀ ਕੋ ਸਾਹਿਲ ਪਿੱਛੇ ਨਾ ਥੋੜਾ। ਪੌੜੀ ਕਲੋਜ਼ ਕਰਾਓ ਭਾਜੀ।
ਭਾਵੇਂ ਮੈਂ ਇੰਗਲੈਂਡ ਚ ਨਹੀਂ, ਉਹਨਾਂ ਨੂੰ ਸਾਹਮਣੇ ਵੀਹ ਕਰੋੜ ਦਾ ਪ੍ਰੋਜੈਕਟ, ਪੰਜਾਹ ਕਰੋੜ ਦਾ ਅਨੰਦਪੁਰ ਸਾਹਿਬ ਹਸਪਤਾਲ ਅੱਠ ਨਵੰਬਰ ਨੂੰ ਖੋਲ੍ਹ ਲੈਂਗੇ।
ਨਹੀਂ, ਬਹੁਤ ਵਧੀਆ ਸਰ। ਨਾਲੇ ਸਰ ਸਰ ਪ੍ਰੈਕਟੀਕਲੀ ਇਹ ਸੀ ਵੀ ਸੀਐਮ ਪੰਜਾਬ ਤੋਂ ਹੀ ਉਹਨਾਂ ਤੋਂ ਹੀ ਕਰਾ ਕੇ ਫਲੈਗ ਆਫ ਕਰਾ ਕੇ।
ਖੁਦ ਮੈਨੂੰ ਕਹਿੰਦੇ ਦਿੱਲੀ ਤੋਂ ਕਰਾ ਲਓ, ਮੈਂ ਕਿਹਾ ਨੋ। ਮੈਂ ਕਿਹਾ ਅਸੀਂ
ਫਲੈਗ ਆਫ
फ्लैग ऑफ और पूरी बॉडी और वो सब कुछ आ गया।
देखना देखना, ज्यादा नहीं, ज्यादा लोग मत चढ़ो ऊपर।
मैडम को जान दो, madam को।
Sir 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 sir
ਬੇਟਾ ਉਹ ਬਾਕੀ ਥੋੜੇ
ਬੈਲੂਨ
ਬਾਕੀ ਥੱਲੇ ਹੋ ਜਾਓ ਬੇਟਾ, ਇੱਧਰ ਛੋਟੀ ਬੇਟੀ ਇੱਧਰ ਆਓ।
ਇੱਕ ਧਾਲੀਵਾਲ ਸਾਹਿਬ, ਥੋੜਾ ਬਲੂਨ
चलो चलो चलो, वहाँ पे जाओ, आगे जाओ।
ਨਾਲ ਸਰ, ਇਹਨੂੰ ਵੀ ਅੱਗੇ ਨਾਲ ਕਰਨਾ ਹੈ। ਇਹਨੂੰ ਬੇਟਾ ਅੱਗੇ ਹੋ ਜਾ, ਅੱਗੇ ਹੋ ਜਾ। ਚੱਲ ਛੱਡ ਦੇ, ਛੱਡ ਛੱਡ ਦੇ।
ਇੱਕ ਮੈਗਜ਼ੀਨ ਦੇ ਦਿਓ ਬੇਟੇ, ਇੱਕ ਮੈਗਜ਼ੀਨ ਦੇ ਦਿਓ। ਫਰਵਰੀ ਚ ਮਿਲੇ ਸੀ ਪਾਰਲੀਮੈਂਟ ਕਦੀ ਨਹੀਂ ਭੁੱਲਣਾ। ਪਹਿਲਾਂ ਇੰਗਲੈਂਡ ਚ ਗਏ ਜੀ, ਉਦੋਂ ਸੀਐਮ ਨਹੀਂ ਸੀ, ਉੱਥੇ ਮੈਗਜ਼ੀਨ ਰਿਲੀਜ਼ ਕੀਤਾ, ਫਿਰ ਘਰ ਸੱਦ ਕੇ ਜਦੋਂ ਸੀਐਮ ਬਣ ਕੇ ਦੋ ਮਹੀਨੇ ਹੋਏ ਸੀ, ਫਿਰ ਤਲਵੰਡੀ ਸਾਬੋ ਚ ਰਿਲੀਜ਼ ਕੀਤਾ। ਚੌਥਾ ਅੱਜ ਇਹਨਾਂ ਨੂੰ ਸਮਰਪਿਤ ਹੈ।
ਬਾਕੀ ਉਧਰ ਨੂੰ ਕਰ ਲਓ ਫੇਸ ਵੀ ਸਾਰੇ ਨਾ, ਰਿਕੁਐਸਟ ਕਰਾਂਗੇ ਆ ਸਰ, ਇੰਡਸਟਰੀ ਦੇ ਹੀ ਆਪਣੇ ਸਾਰੇ ਮੁੰਡੇ।
ਚੰਗੀ ਤਰ੍ਹਾਂ ਲਾ ਲਓ ਵੀ ਸਾਰੇ ਵਰਲਡ ਚ ਵੇਚਣੀ ਹੈ। ਪ੍ਰਾਈਮ ਏਸ਼ੀਆ ਹੈ ਵੀ
खुल जाए सर, खुल जाओ, खुल जाओ, खुल ਲਓ ਐਮਪੀ ਜੀ, ਮਾੜੇ ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ।
ਥੋੜਾ ਥੋੜਾ ਲਾਈਨ ਚ ਲਾ ਲਓ ਪਲੀਜ਼। ਥੋੜਾ ਥੋੜਾ ਰਾਉਂਡ ਕਰ ਲਓ ਜੀ, ਵੱਡਾ ਹੈ, ਕਾਫੀ ਲੋਕ ਨੇ ਸਰ, ਹੋਰ ਪਿੱਛੇ ਹੋ ਜਾਓ
ਢਿੱਲੋਂ ਸਾਹਿਬ, ਇਹਨਾਂ ਨੂੰ ਮਾੜੇ ਪਿੱਛੇ ਕਰ।
ਥੋੜਾ ਸਰ, ਥੋੜਾ ਪਿੱਛੇ ਹੋਣਾ ਪੈਣਾ ਜੀ, ਥੋੜੀ ਫੋਟੋ ਵਧੀਆ ਆ ਜੂਗੀ ਸਰ, ਥੋੜਾ ਥੋੜਾ ਹੋਰ ਹੋ ਜਾਓ ਪਿੱਛੇ। ਸ਼ਰਮਾ ਜੀ ਇੱਧਰ ਆਓ।
सर आप भी खुल जाइए, खुल जाइए, सारे आ जाएंगे।
ਚੇਅਰਮੈਨ ਸਾਹਿਬ ਆ ਜਾਓ।
ਸਰ, ਮੈਗੀ ਇੱਦਾਂ ਫੜਨਾ ਪੈਣਾ ਜੀ,
थोड़ा पीछे आ जाओ आप, फ्रेम में आ रहा है।
ਨਹੀਂ ਨਹੀਂ, ਇੱਦਾਂ ਫੜਨਾ ਪੈਣਾ ਜੀ।
सब लोग देखेंगे सर।
ਸਾਰੇ ਸਾਰੇ ਸਾਰੇ।
सर
ਹਾਂ ਹਾਂ ਧਰਮਿੰਦਰ ਜੀ, ਧਰਮਿੰਦਰ ਜੀ, ਧਰਮਿੰਦਰ ਜੀ, ਅੰਬੈਸਡਰ ਸਰਟੀਫਿਕੇਟ।
चलो चलो। हाँ जी हाँ जी हाँ जी।
ਹਾਂ ਸਰ, ਇੱਕ ਸਰ, ਇੱਕ ਤਾਂ ਉੱਥੇ ਅਸੀਂ ਹੋਰ ਵਧੀਆ ਹੀਰਾ ਲੈ ਲਿਆ। ਆਈ ਸਰ ਰਿਟਾਇਰ ਹੋ ਗਏ ਸੀ, ਅੱਜ ਅਸੀਂ ਉਹਨਾਂ ਨੂੰ ਆਪਣਾ ਅੰਬੈਸਡਰ ਇਹ ਅੱਜ ਅਨਾਉਂਸ ਕਰਤਾ।
ਇਹ ਇਹ ਡਿਜ਼ਰਵ
ਹਾਂਜੀ, ਤੇ ਉਹ ਮਾਫੀ ਚਾਹੁੰਦਾ, ਉਹ ਬੱਸ ਦੇ ਵਿੱਚ ਹੀ ਜਿਹੜੀ ਬੱਸਾਂ ਸੀ ਨਾ ਸਰਟੀਫਿਕੇਟ ਵਿੱਚ।
ਇਹਨਾਂ ਨੇ ਔਰ ਮੈਰਾਥਨ ਮੈਰਾਥਨ ਵੀ ਇਹਨਾਂ ਨੇ, ਸਮਾਜ ਸੇਵਾ, ਸਾਈਕਲਿੰਗ ਵੀ।
ਇਹ ਸਾਡੇ ਜੀ ਅੱਜ ਤੋਂ ਗੁੱਡਵਿਲ ਅੰਬੈਸਡਰ ਹੈ, ਜਿੱਥੇ ਇਹਨਾਂ ਨੇ ਪੁਲਿਸ ਦੀਆਂ ਸੇਵਾਵਾਂ ਕੀਤੀਆਂ ਤੇ ਹੁਣ ਪੰਜਾਬ ਦੇ ਵਿੱਚ ਸਾਡੇ ਕੈਂਸਰ ਨੂੰ ਵੀ ਸਾਂਭਣਗੇ। ਕੱਲੇ ਕੱਲੇ ਪਿੰਡ ਪਹੁੰਚਾਂਗੇ, ਬਾਰਾਂ ਹਜ਼ਾਰ ਸਰ।
ਸੇਵਾਵਾਂ ਪੂਰੇ ਪੰਜਾਬ 'ਚ ਕੀਤੀ ਹੈ, ਪਰ ਅੱਜ ਵੀ ਦਿਲ 'ਚ ਵੱਸਦੇ ਸੰਗਰੂਰ ਵਾਲਿਆਂ ਨੂੰ।
Thank you,
ਮੇਰੇ ਜਦੋਂ
thank you.
Sir ਸਾਹਿਬ, ਹਾਂ ਮਨੀਸ਼ ਸਰ ਸਾਹਿਬ ਦਾ ਫੋਟੋ ਹੋ ਰਹੀ ਹੈ।
ਕੀ ਹਾਲ ਚਾਲ?
ਇਹ ਪਹਿਲੇ ਸੇ ਨਾ।
चलो आ जाओ, थोड़ा सा गैप दो अब तो। चलो
ਚਲੋ ਭਈਆ।
ਕਿੱਦਾਂ ਤੇਰੀ ਸਰ? ਅੱਛਾ ਜੀ।
थोड़ा गैप दो।
ਇਹ ਬੜੀ ਬੜੀ ਤੁਹਾਡੀ ਸਿੱਧੂ ਸਾਹਿਬ ਦਿਲੋਂ ਸਾਫ, ਸਮਾਜ ਸੇਵਾ, ਭਰੀ ਹੋਈ ਨੀਤ ਦੇ ਬੰਦੇ, ਨੀਤ ਨੀਤਾਂ ਸਾਫ, ਭਰੀ ਨੀਅਤ, ਅੱਧਾ
ਨਹੀਂ ਜੀ, ਅਸੀਂ ਨਹੀਂ ਜੀ, ਫੈਸਲਾ ਹੀ ਇਹ ਕਰ ਲਿਆ। ਸਾਡੇ ਤੋਂ ਬਾਅਦ ਸਾਡੇ ਤੇ ਬਹੁਤ ਪ੍ਰੈਸ਼ਰ ਸੀ ਦਿੱਲੀ ਤੋਂ ਇੰਡੀਆ ਗਏ। ਮੈਂ ਕਿਹਾ ਨਹੀਂ, ਅਸੀਂ ਪੰਜਾਬ 'ਚ ਕਰਦੇ ਹਾਂ।
चलो मैं हूँ।
ਮੁਕਤਸਰ ਹੈ ਨਾ।
ਨਾ ਨਾ ਸਰ, ਨਾ ਤਾਂ
ਕੁਦਰਤ ਨੇ ਦਿੱਤਾ ਇਹਨਾਂ ਨੂੰ ਰੁਕ ਰੁਕ ਕੇ ਧੱਕੇ।
ਨਹੀਂ, ਸੇਵਾ ਸੇਵਾ ਨਹੀਂ।
चलो करो करो करो, आराम से। हाँ चलो,
ਦੇਖੋ ਜੀ, ਇਹਨਾਂ ਨੇ ਸਾਰੀ ਪੁਲਿਸ ਚੈੱਕਅਪ ਕਰਤੀ ਪਟਿਆਲੇ ਦੀ।
खाली है खाली है।
ਕਿਤੇ ਨਾ ਕਿਤੇ ਬੰਦੇ ਨੂੰ ਕੰਮ
ਸਰ ਜੀ, ਅਸੀਂ ਪਹਿਲਾਂ ਤਾਂ ਉਹ ਦਿੱਲੀ ਪੁਲਿਸ
यार छोड़ लो, बस काफी है यहाँ पर।
ਉਹ ਤਾਂ ਵੋਕਿੰਗ ਦੇ।
चलो वहाँ पर आया तो ठीक है, फिर तो नहीं हो तो फिर।
ਕਰਦੇ ਆ, ਕਰਦੇ ਕਰਦੇ।
ਕੈਂਸਰ ਦੇ ਖਤਮ ਨਹੀਂ ਹੋ ਇਹ ਕਹਿੰਦੇ ਚੇਂਜ ਹੈ, ਫਿਰ ਕੀ ਕਰਾਂਗੇ?
ਹਾਂ ਹਾਂ, ਇਹ ਸਰ, ਇਹ ਬਿਲਕੁਲ ਸਹੀ ਗੱਲ ਹੈ।
ਆ ਪਿਛਲੇ ਡਬਲਯੂ ਐਚ ਓ ਦੀ ਕੁਝ
स्लो करना, स्लो, आराम से, बस बस। जाली में सर ले आओ, पीछे पीछे आओ। सीधा सीधा मेरी तरफ, पीछे मत देखो, पीछे सब फ्लैट है। वही वही सारा ब्लर निकाला।
ਠੀਕ ਹੈ, ਠੀਕ ਹੈ, ਛੱਡ ਦੋ, ਛੱਡ ਦੋ, ਛੱਡ ਦੋ।
ਪਰ ਅਸੀਂ ਦੱਸਣਾ ਕਿ ਅਸੀਂ ਕਿਉਂ ਇਸ ਇਨਸਾਨ ਤੁਹਾਡੀ ਰਿਸਪੈਕਟ
मेरी तरफ घूमते जाओ थोड़ा सा, मेरी तरफ आओ, मेरी तरफ।
ਚਲੇ ਚਲੇ।
मेरी तरफ, मेरी तरफ।
ਖੜੇ ਹੋ ਕੇ ਤਾੜੀਆਂ ਮਾਰ ਕੇ ਆਪਾਂ ਸਾਡੇ ਹਰ ਦਿਲ ਅਜ਼ੀਜ਼ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜੀ ਆਇਆਂ ਕਹੀਏ। ਤਾੜੀਆਂ ਦਾ ਤੁਹਾਡਾ ਆਵਾਜ਼ ਸਾਡੇ ਤੱਕ ਨਹੀਂ ਆ ਰਹੀ, ਤਾੜੀਆਂ ਜ਼ਰੂਰ ਜ਼ੋਰ ਦੀ ਮਾਰ। ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਕਿਰਪਾ ਕਰਕੇ ਆਪਾਂ ਬੈਠਣ ਦੀ ਕਿਰਪਾਲਤਾ ਕਰੀਏ। ਜਿੰਨੇ ਵੀ ਸੱਜਣ ਅੱਜ ਦੇ ਇਸ ਸਮਾਗਮ ਦੇ ਵਿੱਚ ਪਹੁੰਚੇ ਨੇ, ਇਸ ਇਲਾਕੇ ਦੇ ਸੱਜਣ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਬੈਠੀਏ ਤੇ ਚੁੱਪ ਦਾ ਦਾਨ ਬਖਸ਼ੀਏ, ਕਿਉਂਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜਿਨ੍ਹਾਂ ਦੇ ਬਹੁਤ ਜ਼ਿਆਦਾ ਰੁਝੇਵੇਂ ਹੁੰਦੇ ਨੇ, ਇਹਨਾਂ ਨੇ ਪੂਰਾ ਪੰਜਾਬ ਵੀ ਦੇਖਣਾ ਹੁੰਦਾ ਹੈ। ਸੋ ਬਹੁਤ ਉਚੇਚੇ ਤੌਰ ਤੇ ਤੁਹਾਡੇ ਕੋਲ ਸਮਾਂ ਕੱਢ ਕੇ ਆਪਣਾ ਆਉਂਦੇ ਨੇ ਤੇ ਆਪਾਂ ਕੋਸ਼ਿਸ਼ ਕਰੀਏ ਉਹਨਾਂ ਦੇ ਵਿਚਾਰ ਬਹੁਤ ਵਧੀਆ ਤਰੀਕੇ ਦੇ ਨਾਲ ਸੁਣੀਏ। ਸਮੂਹ ਹਾਜ਼ਰੀਨ, ਅੱਜ ਸੰਗਰੂਰ ਸ਼ਹਿਰ ਵਾਸਤੇ ਜਦੋਂ ਵੀ ਮੁੱਖ ਮੰਤਰੀ ਸਾਡੇ ਸਾਡੇ ਵਿਚਕਾਰ ਆਉਂਦੇ ਨੇ ਜਾਂ ਇਸ ਇਲਾਕੇ ਦੇ ਵਿੱਚ ਆਉਂਦੇ ਨੇ ਜਾਂ ਪੰਜਾਬ ਦੇ ਕਿਸੇ ਵੀ ਕੋਨੇ ਵਿੱਚ ਜਾਂਦੇ ਨੇ, ਤਾਂ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਉਸ ਇਲਾਕੇ ਦੀ ਡਿਵੈਲਪਮੈਂਟ ਨੂੰ ਅੱਗੇ ਰੱਖ ਕੇ ਜ਼ਰੂਰ ਇੱਦਾਂ ਦਾ ਕੁਛ ਉਹਨਾਂ ਨੂੰ ਦੇ ਕੇ ਆਂਦਾ ਜਾਵੇ, ਜਿਸ ਦੇ ਨਾਲ ਅਗਲੀਆਂ ਪੀੜ੍ਹੀਆਂ ਜਿਹੜੀਆਂ ਹੋਣ ਵਾਲੇ ਲੋਕ ਤੇ ਅਗਲ ਵਾਲੀਆਂ ਪੀੜ੍ਹੀਆਂ ਵੀ ਇਹ ਯਾਦ ਰੱਖਣ ਕਿ ਸੂਬੇ ਦੇ ਕੋਈ ਮੁੱਖ ਮੰਤਰੀ ਹੁੰਦੇ ਸਨ ਜਿਨ੍ਹਾਂ ਨੇ ਵਿਕਾਸ ਨੂੰ ਅੱਗੇ ਰੱਖ ਕੇ ਆਪਣੀ ਸਰਕਾਰ ਚਲਾਈ ਸੀ। ਸੋ ਅੱਜ ਬਹੁਤ ਹੀ ਵਡਮੁੱਲਾ ਮੌਕਾ ਹੈਗਾ ਅੱਜ ਸੰਗਰੂਰ ਦੇ ਵਿੱਚ, ਜਿੱਥੇ ਸਾਡੇ ਸਕੂਲ ਆਫ ਐਮੀਨੈਂਸ ਨੂੰ ਰੈਨੋਵੇਟ ਕਰਨ ਤੋਂ ਬਾਅਦ ਅੱਜ ਲੋਕ ਅਰਪਿਤ ਕੀਤਾ ਗਿਆ, ਉੱਥੇ ਹੀ government nursing training school Sangrur ਦੀ ਸ਼ਾਨ ਹੈ, ਉਸ ਦੀ ਵੀ ਨਵੀਂ ਬਿਲਡਿੰਗ ਦਾ ਅੱਜ ਉਦਘਾਟਨ ਕੀਤਾ ਗਿਆ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਰਿਹਾ ਸੀ ਕਿ ਜਦੋਂ ਤੁਸੀਂ ਇਸ ਪੰਡਾਲ ਦੇ ਵਿੱਚ ਐਂਟਰ ਕੀਤੇ ਹੋਵੋਗੇ ਰਿਜ਼ੋਰਟ ਦੇ ਵਿੱਚ, ਤਾਂ ਖੱਬੇ ਹੱਥ ਬਾਰਾਂ ਗੁਲਾਬੀ ਕਲਰ ਦੀਆਂ ਬੱਸਾਂ ਖੜੀਆਂ ਨੇ। ਸੋ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਸਾਡੇ ਪੰਜਾਬੀਆਂ ਦੀ ਸਿਹਤ ਨੂੰ ਸਭ ਤੋਂ ਵੱਧ ਤਵੱਜੋ ਦਿੰਦੇ ਹੋਏ ਜੋ ਸਿਹਤ ਵਾਸਤੇ ਉਪਰਾਲੇ ਕੀਤੇ ਜਾ ਰਹੇ ਨੇ, ਉਸੇ ਕੜੀ ਤਹਿਤ ਹੀ ਵਿਸ਼ਵ ਸਿਹਤ ਸੰਸਥਾ ਡਬਲਿਊ ਐਚ ਓ ਦੇ ਨਾਲ ਸੰਪਰਕ ਕਰਕੇ ਇਹ ਜਿਹੜੀਆਂ ਵਿਸ਼ੇਸ਼ ਬਾਰਾਂ ਐਂਬੂਲੈਂਸਸ, ਮੋਬਾਈਲ ਐਂਬੂਲੈਂਸਸ ਨੇ, ਉਹ ਅੱਜ ਪੂਰੇ ਪੰਜਾਬ ਵਾਸਤੇ ਰਵਾਨਾ ਕੀਤੀਆਂ ਨੇ। ਇਹ ਮੋਬਾਈਲ ਐਂਬੂਲੈਂਸਸ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਗੀਆਂ, ਖਾਸ ਕਰਕੇ ਕੈਂਸਰ ਨਾਲ ਸੰਬੰਧਿਤ ਅਗਰ ਕੋਈ ਡਾਇਗਨੋਸਟਿਕ ਟੈਸਟ ਵਗੈਰਾ ਹੈਗੇ ਨੇ ਉਹ ਕੀਤੇ ਜਾਣੇ ਨੇ ਤੇ ਉਹਨਾਂ ਨੂੰ ਸਹੀ ਇਲਾਜ ਕਰਵਾਇਆ ਜਾਣਾ। ਸੋ ਅੱਜ ਦੇ ਇਸ ਸਮਾਗਮ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਪਹੁੰਚੇ ਨੇ। ਉਹਨਾਂ ਦੇ ਨਾਲ ਉਹਨਾਂ ਦੇ ਨਾਲ ਸਾਡੇ ਹਲਕਾ ਸੰਗਰੂਰ ਤੋਂ ਵਿਧਾਇਕ ਸ਼੍ਰੀਮਤੀ ਨਰਿੰਦਰ ਕੌਰ ਭਰਾਜ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਅਸੀਂ ਉਹਨਾਂ ਨੂੰ ਵੀ ਨਿੱਘਾ ਜੀ ਆਇਆਂ ਆਖਦੇ ਹਾਂ। ਇਸ ਦੇ ਨਾਲ ਹੀ ਦਲਵੀਰ ਸਿੰਘ ਢਿੱਲੋਂ ਜੀ, ਜਿਹੜੇ ਕਿ ਮਾਨਯੋਗ ਚੇਅਰਮੈਨ ਨੇ Punjab Small Industries and Export Corporation, ਅਸੀਂ ਉਹਨਾਂ ਨੂੰ ਵੀ ਨਿੱਘਾ ਜੀ ਆਇਆਂ ਆਖਦੇ ਹਾਂ। Sardar Gurmel Singh ji, chairman District Planning Board Sangrur, ਉਹ ਵੀ ਉਚੇਚੇ ਤੌਰ ਤੇ ਇਸ ਸਮਾਗਮ 'ਚ ਪਹੁੰਚੇ ਨੇ। ਅਸੀਂ ਉਹਨਾਂ ਨੂੰ ਵੀ ਨਿੱਘਾ ਜੀ ਆਇਆਂ ਆਖਦੇ ਹਾਂ। ਸਾਡੇ ਕੋਲੇ ਬੈਠੇ ਨੇ ਸ਼੍ਰੀ ਅਸ਼ੋਕ ਕੁਮਾਰ ਲੱਖਾ ਜੀ, ਚੇਅਰਮੈਨ ਪੰਜਾਬ ਗਊ ਸੇਵਾ ਸਮਿਤੀ ਕਮਿਸ਼ਨ, ਅਸੀਂ ਉਹਨਾਂ ਨੂੰ ਵੀ ਨਿੱਘਾ ਜੀ ਆਇਆਂ ਆਖਦੇ ਹਾਂ। ਇਸੇ ਤਰ੍ਹਾਂ ਮਾਨਯੋਗ ਡਿਪਟੀ ਕਮਿਸ਼ਨਰ ਜੀ ਤੇ ਐਸਐਸਪੀ ਸੰਗਰੂਰ, ਉਹ ਵੀ ਪਿਛਲੇ ਕਈ ਰੋਜ਼ ਤੋਂ ਇਹਨਾਂ ਸਮਾਗਮਾਂ ਦੀ ਤਿਆਰੀਆਂ ਦੇ ਵਿੱਚ ਲੱਗੇ ਹੋਏ ਸਨ, ਉਹ ਵੀ ਅੱਜ ਉਚੇਚੇ ਤੌਰ ਤੇ ਮੰਚ ਤੇ ਬਿਰਾਜਮਾਨ ਨੇ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ। ਸਰਦਾਰ ਜਸਵੀਰ ਸਿੰਘ ਕੁਦਨੀ ਜੀ, ਜਿਹੜੇ ਕਿ chairman Punjab State Industrial Development Corporation ਨੇ, ਉਹ ਵੀ ਹਰੇਕ ਸਮਾਗਮ ਦੇ ਵਿੱਚ ਹਾਜ਼ਰੀ ਲਵਾਉਂਦੇ ਨੇ, ਅਸੀਂ ਉਹਨਾਂ ਨੂੰ ਵੀ ਨਿੱਘਾ ਜੀ ਆਇਆਂ ਆਖਦੇ ਹਾਂ। ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਇਸ ਤੋਂ ਇਲਾਵਾ ਬਚਨ ਬੇਦਿਲ ਜੀ, ਉਹ ਵੀ ਮੰਚ ਤੇ ਬਿਰਾਜਮਾਨ ਨੇ, ਅਸੀਂ ਉਹਨਾਂ ਨੂੰ ਵੀ ਨਿੱਘਾ ਜੀ ਆਇਆਂ ਆਖਦੇ ਹਾਂ। ਤੇ ਅਸੀਂ ਦੇਖ ਰਹੇ ਹਾਂ ਕਿ ਹਾਲ ਦੇ ਵਿੱਚ ਅਗਰ ਗੱਲ ਕਰੀਏ ਤਾਂ ਸਾਨੂੰ ਸਾਡਾ ਹਾਲ ਛੋਟਾ ਲੱਗ ਰਿਹਾ ਹੈ, ਜਿਸ ਹਿਸਾਬ ਨਾਲ ਤੁਹਾਡੀ ਅੱਜ ਮਾਨਯੋਗ ਐਮਐਲਏ ਸਾਹਿਬ ਦੇ ਪਿਆਰ ਨੂੰ ਤੁਸੀਂ ਇੱਥੇ ਆਏ ਹੋ, ਉਹਨਾਂ ਦੇ ਨਿੱਕੇ ਜਿਹੇ ਸੱਦੇ ਨੂੰ ਤੁਸੀਂ ਪ੍ਰਵਾਨ ਕਰਦੇ ਆ ਐਡੀ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਜਿਵੇਂ ਪਹਿਲਾਂ ਹੀ ਗੱਲ ਕਰ ਰਹੇ ਸੀ ਕਿ ਜਦੋਂ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਸਾਡੇ ਕੋਲ ਵਿੱਚ ਆਉਂਦੇ ਨੇ ਤਾਂ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਖਾਸ ਕਰਕੇ ਸਾਡੇ ਸੰਗਰੂਰ ਵਾਲਿਆਂ ਦੀ ਇਹ ਮੈਂ ਕਹਾਂ ਚੰਗੇ ਭਾਗ ਨੇ ਸਾਡੇ ਕਿ ਜਦੋਂ ਵੀ ਮੁੱਖ ਮੰਤਰੀ ਸਾਹਿਬ ਸਾਡੇ ਕੋਲ ਆਉਂਦੇ ਨੇ ਤਾਂ ਸਾਡੇ ਕੋਲੇ ਵੱਖ-ਵੱਖ ਤਰ੍ਹਾਂ ਦੀਆਂ ਸੌਗਾਤਾਂ ਲੈ ਕੇ ਆਉਂਦੇ ਨੇ। ਉਹਨਾਂ ਦੇ ਵਿੱਚੋਂ ਹੀ ਅਗਰ ਆਪਾਂ ਪਿਛਲੇ ਉਹਨਾਂ ਦੌਰਿਆਂ ਦੀ ਗੱਲ ਕਰੀਏ ਤਾਂ ਹਰੇਕ ਦੌਰੇ ਤੇ ਉਹਨਾਂ ਨੇ ਸਾਡੇ ਵਾਸਤੇ ਕੁਛ ਨਾ ਕੁਛ ਲੈ ਕੇ ਆਂਦਾ। ਸੋ ਅੱਜ ਵੀ ਜਿੱਥੇ ਉਹਨਾਂ ਨੇ ਸਵੇਰੇ ਜਿਹੜਾ ਸਕੂਲ ਆਫ ਐਮੀਨੈਂਸ ਹੈ ਉਸ ਦੀ ਰੈਨੋਵੇਸ਼ਨ ਕੀਤੀ ਗਈ ਹੈ, ਜਿਹੜੇ ਪਹਿਲੇ ਪੜਾਅ ਦੇ ਵਿੱਚ ਹੀ ਸਾਡੇ ਜ਼ਿਲ੍ਹਾ ਸੰਗਰੂਰ ਦਾ ਜਿਹੜਾ ਸਕੂਲ ਆਫ ਐਮੀਨੈਂਸ ਹੈ, ਰਾਜ ਹਾਈ ਸਕੂਲ ਦੀ ਬਿਲਡਿੰਗ ਹੈ ਜਿਹੜੀ ਆਪਾਂ ਉਸ ਨੂੰ ਸਕੂਲ ਆਫ ਐਮੀਨੈਂਸ ਘੋਸ਼ਿਤ ਕੀਤਾ ਗਿਆ ਸੀ। ਉਸੇ ਸਕੂਲ ਦੇ ਵਿੱਚ ਦੇਖਿਆ ਕਿ ਉੱਥੇ ਕੁਝ ਰੈਨੋਵੇਸ਼ਨ ਦੀ ਜ਼ਰੂਰਤ ਹੈਗੀ ਆ। ਸੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਐਮਐਲਏ ਸਾਹਿਬ ਨੇ ਇਹ ਮਸਲਾ ਉਹਨਾਂ ਕੋਲ ਉਠਾਇਆ ਤੇ ਉਹਨਾਂ ਦੀ ਬੇਨਤੀ ਦੇ ਉੱਤੇ ਇਹ ਸਕੂਲ ਨੂੰ ਅੱਜ ਰੈਨੋਵੇਟ ਕੀਤਾ ਗਿਆ। ਤੁਸੀਂ ਅਗਰ ਜਦੋਂ ਤੁਹਾਡਾ ਟਾਈਮ ਲੱਗਿਆ, ਕਿਉਂਕਿ ਹੋ ਸਕਦਾ ਸਾਡੇ ਕਈ ਬੱਚੇ ਉੱਥੇ ਪੜ੍ਹਦੇ ਹੋਣ ਤੁਹਾਡੇ, ਤਾਂ ਤੁਸੀਂ ਉੱਥੇ ਜਾ ਕੇ ਦੇਖੋਗੇ ਤੇ ਵੀ ਜੇ ਉਹ ਸਕੂਲ ਹੈ, ਪੜ੍ਹਾਈ ਦਾ ਪੱਧਰ ਤਾਂ ਉਸ ਸਕੂਲ ਦੇ ਵਿੱਚ ਉੱਚਾ ਹੋ ਹੀ ਗਿਆ, ਕਿਉਂਕਿ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਜਿਹੜੇ ਸਕੂਲ ਆਫ ਐਮੀਨੈਂਸ ਹੈਗੇ ਨੇ ਉੱਥੇ ਬਹੁਤ ਚੁਣ ਚੁਣ ਕੇ ਸਟਾਫ ਲਾਇਆ ਜਾ ਰਿਹਾ।
ਉੱਥੇ ਹਰ ਤਰ੍ਹਾਂ ਦੀ ਸਹੂਲਤ, ਹਰ ਤਰ੍ਹਾਂ ਦੀਆਂ ਜੋ ਲੈਬਸ ਹੁੰਦੀਆਂ ਨੇ ਜਾਂ ਪ੍ਰਯੋਗਸ਼ਾਲਾਵਾਂ ਹੁੰਦੀਆਂ ਨੇ, ਉਹ ਉੱਥੇ ਦਿੱਤੀਆਂ ਗਈਆਂ ਨੇ ਤਾਂ ਜੋ ਬੱਚੇ ਨੇ ਉਹ ਪ੍ਰਾਈਵੇਟ ਸਕੂਲਾਂ ਤੋਂ ਵੱਧ ਉਹ ਉਹਨਾਂ ਚੀਜ਼ਾਂ ਦਾ ਫਾਇਦਾ ਲੈਣ। ਜਦੋਂ ਵੀ ਕਿਤੇ ਤੁਹਾਡਾ ਚੱਕਰ ਵੱਜੇ, ਉਹ ਸਕੂਲ ਦੇ ਵਿੱਚ ਵਿਜ਼ਿਟ ਜ਼ਰੂਰ ਕਰਕੇ ਆਇਓ, ਦੇਖਿਓ ਕਿ ਅੱਜ ਤੋਂ ਪਹਿਲਾਂ ਵਾਲੀਆਂ ਗੱਲਾਂ ਤੇ ਹੁਣ ਜੋ ਹੁਣ ਸਮਾਂ ਚੱਲ ਰਿਹਾ ਹੈ, ਉਹਦੇ ਵਿੱਚ ਸਿੱਖਿਆ ਦਾ ਪੱਧਰ ਜਿੱਥੇ ਉੱਚਾ ਹੋ ਗਿਆ, ਉੱਥੇ ਜਿਹੜੀਆਂ ਬੁਨਿਆਦੀ ਸਹੂਲਤਾਂ ਨੇ ਸਕੂਲਾਂ ਦੇ ਵਿੱਚ ਹੋਣੀਆਂ ਚਾਹੀਦੀਆਂ, ਉਹ ਸਾਰੀਆਂ ਸਹੂਲਤਾਂ ਵੀ ਮਾਨਯੋਗ ਮੁੱਖ ਮੰਤਰੀ ਜੀ ਕੋਸ਼ਿਸ਼ ਕਰ ਰਹੇ ਨੇ ਕਿ ਉਹਨਾਂ ਨੂੰ ਪੂਰਾ ਕੀਤਾ ਜਾਵੇ। ਸੋ ਇਸੇ ਤਰ੍ਹਾਂ ਜਿਹੜਾ ਗੌਰਮੈਂਟ ਨਰਸਿੰਗ ਟ੍ਰੇਨਿੰਗ ਸਕੂਲ ਦੀ ਆਪਾਂ ਗੱਲ ਕਰਦੇ ਹਾਂ, ਮੈਂ ਸੰਗਰੂਰ ਦੀ ਗੱਲ ਕਰਾਂ ਤਾਂ ਇਹ ਸੰਗਰੂਰ ਵਾਸਤੇ ਇੱਕ ਐਸੈਟ ਹੈਗਾ ਸਾਡੇ ਵਾਸਤੇ। ਮਾਨਯੋਗ ਮੁੱਖ ਮੰਤਰੀ ਜੀ ਨੇ ਮਹਿਸੂਸ ਕੀਤਾ ਕਿ ਇਸ ਵਾਸਤੇ ਸਾਨੂੰ ਇੱਕ ਨਵੀਂ ਬਿਲਡਿੰਗ ਦੀ ਲੋੜ ਆ, ਸੋ ਉਹਨਾਂ ਨੇ ਉਹ ਬਿਲਡਿੰਗ ਵੀ ਅੱਜ ਸਾਨੂੰ ਦੇ ਚੱਲੇ ਨੇ। ਸਾਡੇ ਬੱਚੇ ਹੁਣ ਵਧੀਆ ਨਵੀਂ ਬਿਲਡਿੰਗ ਦੇ ਵਿੱਚ ਪੜ੍ਹਨਗੇ। ਸੋ ਮੈਂ ਗੱਲ ਕਰ ਰਿਹਾ ਸੀ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਲ ਸਾਡੇ ਕੋਲ ਮੰਚ ਤੇ ਹੋਰ ਵੀ ਕਈ ਸ਼ਖਸੀਅਤਾਂ ਹਾਜ਼ਰ ਨੇ। ਉਹਨਾਂ ਦੇ ਵਿੱਚ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਜੀ, ਜਿਹੜੇ ਕਿ ਗਲੋਬਲ ਐਮਬੈਸਡਰ ਨੇ ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਤੇ ਇਹ ਚੇਅਰਮੈਨ ਨੇ World Cancer Care Charitable Society ਦੇ। ਸੋ ਸਮਾਗਮ ਨੂੰ ਆਪਾਂ ਰਸਮੀ ਤੌਰ ਤੇ ਸ਼ੁਰੂ ਕਰਦੇ ਹੋਏ ਮੈਂ ਮਾਨਯੋਗ ਐਮਐਲਏ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਮਾਨਯੋਗ ਮੁੱਖ ਮੰਤਰੀ ਜੀ ਨੂੰ ਉਹਨਾਂ ਦਾ ਸਵਾਗਤ ਕਰਨ, ਉਹਨਾਂ ਦੇ ਜੀ ਆਇਆਂ ਕਰਨ, ਉਹਨਾਂ ਨੂੰ ਬੁੱਕੇ ਦੇ ਕੇ ਸਨਮਾਨ ਕਰਨ ਉਹਨਾਂ ਦਾ। ਤਾੜੀਆਂ ਜ਼ਰੂਰ ਮਾਰ ਦਿਓ ਜੀ। ਮੁੱਖ ਮੰਤਰੀ ਸਾਹਿਬ, ਤੁਹਾਡੀ ਆਮਦ ਸਾਡੇ ਵਾਸਤੇ ਇੱਕ ਹੌਸਲੇ ਵਾਲੀ ਗੱਲ ਹੈ ਕਿ ਤੁਸੀਂ ਜਦੋਂ ਆਉਂਦੇ ਹੋ ਸਾਡੇ ਵਾਸਤੇ ਪਿਆਰ ਲੈ ਕੇ ਆਉਂਦੇ ਹੋ ਤੇ ਐਨਰਜੀ ਦੇ ਕੇ ਜਾਂਦੇ ਹੋ ਸਾਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਸੰਗਰੂਰ ਪਹੁੰਚਣ ਤੇ ਤੁਹਾਡਾ ਨਿੱਘਾ ਜੀ ਆਇਆਂ ਕਰਦੇ ਹਾਂ ਹਰ ਵਾਰ ਦੀ ਤਰ੍ਹਾਂ। ਬਹੁਤ ਬਹੁਤ ਧੰਨਵਾਦ ਜੀ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ, ਸਾਡੇ ਵਿੱਚ ਉਚੇਚੇ ਤੌਰ ਤੇ ਪਹੁੰਚੇ ਨੇ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਜੀ, ਚੇਅਰਮੈਨ ਨੇ World Cancer Care Charitable Society, ਕਿ ਉਹ ਮੰਚ ਤੇ ਆਉਣ ਤੇ ਅੱਜ ਦੇ ਇਸ ਮੌਕੇ ਤੇ ਆਪਣੀ ਉਹ ਖੁਸ਼ੀ ਜ਼ਾਹਰ ਕਰਨਾ ਚਾਹੁੰਦੇ ਨੇ ਕਿ ਮਾਨਯੋਗ ਮੁੱਖ ਮੰਤਰੀ ਜੀ ਨੇ ਸਾਨੂੰ ਮੌਕਾ ਦੇ ਦਿੱਤਾ ਕਿ ਪੰਜਾਬ ਦੇ ਵਿੱਚ ਅਸੀਂ ਇਹ ਸੇਵਾ ਕਰ ਸਕੀਏ। ਸਰਦਾਰ ਕੁਲਵੰਤ ਸਿੰਘ ਧਾਲੀਵਾਲ ਜੀ।
ਰਿਸਪੈਕਟੇਬਲ ਸੀਐਮ ਸਾਹਿਬ ਤੇ ਮੇਰੇ ਭੈਣੋ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਲਈ it's great ਡੇ ਹੈ ਟੁਡੇ। ਅੱਜ ਅਸੀਂ ਬਾਰਾਂ ਨਵੀਆਂ ਕੈਂਸਰ ਦੀਆਂ ਬੱਸਾਂ ਪੰਜਾਬ ਨੂੰ ਹੋਰ ਦਿੱਤੀਆਂ, ਜੋ ਪਿੰਡ ਪਿੰਡ ਜਾ ਕੇ ਸੇਵਾ ਕਰਨਗੀਆਂ। ਆਪਾਂ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਮਨਾ ਰਹੇ ਹਾਂ ਤੇ ਸਾਢੇ ਤਿੰਨ ਸੌ ਕੈਂਪ ਮੈਂ ਪੰਜਾਬ ਲਈ ਹੋਰ ਮਨਜ਼ੂਰ ਕਰ ਚੱਲਿਆ।
ਭਗਵੰਤ ਮਾਨ ਜੀ ਉਦੋਂ ਸੀਐਮ ਨਹੀਂ ਸੀ ਤੇ ਮੈਨੂੰ ਇੰਗਲੈਂਡ 'ਚ ਮਿਲੇ ਅੱਜ ਤੋਂ ਦਸ ਸਾਲ ਪਹਿਲਾਂ, ਤੇ ਮੈਂ ਇਹਨਾਂ ਨੂੰ ਜਾਣਦਾ ਵੀ ਨਹੀਂ ਸੀ, ਟੀਵੀ ਤੇ ਦੇਖਦੇ ਸੀਗੇ। ਤੇ ਸਾਡਾ ਮੈਗਜ਼ੀਨ, ਮੈਂ ਸਾਡੇ ਬੋਰਡ ਨੂੰ ਕਿਹਾ ਵੀ ਸਾਡੀ ਸਟੇਟ ਦੇ ਇੱਕ ਮੈਂਬਰ ਪਾਰਲੀਮੈਂਟ ਆਏ ਆ ਤੇ ਮੈਂ ਉਹਨਾਂ ਤੋਂ ਰਿਲੀਜ਼ ਕਰਾਉਣਾ। ਉਹ ਵੀਹ ਅੰਗਰੇਜ਼ ਸੀ ਤੇ ਮੈਂ ਇਕੱਲਾ ਇੱਕ ਪੰਜਾਬੀ ਜਾਟਾਂ ਦਾ ਮੁੰਡਾ ਸੀ। ਮੇਰੀ ਗੱਲ ਮੰਨ ਲਈ ਇਹਨਾਂ ਨੇ, ਪਹਿਲਾ ਮੈਗਜ਼ੀਨ ਸਾਡਾ ਇੰਗਲੈਂਡ 'ਚ ਰਿਲੀਜ਼ ਕੀਤਾ। ਉੱਥੇ ਬਸ ਨਹੀਂ, ਮੁੱਖ ਮੰਤਰੀ ਬਣੇ, ਅਕਾਲ ਪੁਰਖ ਨੇ ਕਿਰਪਾ ਕੀਤੀ ਇਹਨਾਂ ਤੇ। ਦੋ ਮਹੀਨੇ ਬਾਅਦ ਤਲਵੰਡੀ ਸਾਬੋ 'ਚ ਸਾਡਾ ਦੂਸਰਾ ਮੈਗਜ਼ੀਨ ਰਿਲੀਜ਼ ਕੀਤਾ, ਤੀਸਰਾ ਇਸ ਸਾਲ ਫਰਵਰੀ 'ਚ ਤੇ ਚੌਥਾ ਅੱਜ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ। ਮੈਨੂੰ ਇੱਕੀ ਸਾਲ ਹੋ ਗਏ ਕੈਂਸਰ ਲਈ ਕੰਮ ਕਰਦੇ ਨੂੰ, ਪਰ ਜਿਹੜਾ ਪਿਛਲੇ ਸਾਢੇ ਤਿੰਨ ਸਾਲ 'ਚ ਮੈਨੂੰ ਆਨੰਦ ਆਇਆ ਨਾ, ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ। ਮੇਰੇ ਬੋਰਡ ਕਹਿੰਦਾ ਕੀ ਚੱਲਿਆ, ਇੰਨੀ ਗਰਮੀ ਬਹੁਤ ਆ, ਟੈਂਪਰੇਚਰ ਦੇਖਿਆ। ਮੈਂ ਕਿਹਾ ਕੋਈ ਚਿੰਤਾ ਨਹੀਂ, ਮੈਂ ਕਿਹਾ ਕੁਝ ਵੀ ਹੋ ਜੇ, ਸਾਡੇ ਰਿਸਪੈਕਟੇਬਲ ਸੀਐਮ ਜਿਹਨੂੰ ਪੰਜਾਬ ਦੇ ਲੋਕਾਂ ਨੇ ਐਡਾ ਵੱਡਾ ਮਾਣ ਦਿੱਤਾ, ਜੇ ਬੱਸਾਂ ਦਾ ਉਦਘਾਟਨ ਕਰੇਗਾ ਉਹੀ ਕਰੇਗਾ, ਤੇ ਭਾਵੇਂ ਛੇ ਮਹੀਨੇ ਲੇਟ ਕਰ ਲਓ। ਕਹਿੰਦੇ ਕਿਸੇ ਪਿੰਡ 'ਚ ਕਰਵਾਏਗਾ? ਮੈਂ ਕਿਹਾ ਜੇ ਪਿੰਡ 'ਚ ਸੱਦ ਲਿਆ ਪਿੰਡ 'ਚ ਕਰੂੰਗਾ, ਮੈਨੂੰ ਦਿੱਲੀ ਦੇ ਇੰਡੀਆ ਗੇਟ ਦੀ ਲੋੜ ਨਹੀਂ। ਜਵਾਬ ਦੇਤਾ ਕਿ ਸਾਡਾ ਇੱਕ ਚੀਜ਼ ਹੈ, ਵੀਹ ਸਾਲ ਪਹਿਲਾਂ ਆਇਆ ਸੀ ਇਹੀ ਸਿਸਟਮ ਲੈ ਕੇ, ਉਦੋਂ ਕੈਂਸਰ ਕੈਪੀਟਲ ਨਾਲ ਜਾਣੀ ਜਾਂਦੀ ਸੀ ਸਟੇਟ। ਤੁਹਾਨੂੰ ਗੁੱਡ ਨਿਊਜ਼ ਦੇ ਦਿੰਦਾ, ਅੱਜ ਅਸੀਂ ਛੱਬੀਆਂ ਸਟੇਟਾਂ ਦੇ ਵਿੱਚੋਂ ਤੀਜੇ ਥਾਂ ਤੇ ਆ, ਸਿਰਫ ਆ ਤਿੰਨ ਦੋ ਸਟੇਟਾਂ ਹੀ ਸਾਥੋਂ ਅੱਗੇ ਆ, ਇੱਕ ਕੇਰਲਾ। ਮੈਂ ਮੁੱਖ ਮੰਤਰੀ ਨਾਲ ਵਾਅਦਾ ਕਰਦਾ, ਲਿਖ ਲਓ ਭਾਵੇਂ, ਅਗਲੇ ਇਕੱਤੀ ਜੁਲਾਈ ਨੂੰ ਊਧਮ ਸਿੰਘ ਦਾ ਜਿਹੜਾ ਸ਼ਹੀਦੀ ਦਿਨ ਹੋਊਗਾ, ਪੰਜਾਬ ਪਹਿਲੇ ਨੰਬਰ ਤੇ ਹੋਊ ਜਾਗਰਤਾ 'ਚ। ਕਿਉਂ ਸਰ ਇੰਨਾ ਸੌਖਾ ਮੁੱਖ ਮੰਤਰੀ ਨੂੰ ਮਿਲਣਾ? ਘਰ ਗਿਆ ਮੈਂ, ਚਾਹ ਪਿਲਾਈ, ਇਹਨੂੰ ਕੋਈ ਚਿੰਤਾ ਹੈ ਸਾਡੀਆਂ? ਮੈਂ ਵੀ ਮਿੱਟੀ ਨਾਲ ਜੁੜਿਆ, ਪਿੰਡ ਦਾ ਜੰਮਪਲ ਆ ਮੋਗੇ ਜ਼ਿਲ੍ਹੇ ਦਾ। ਮੇਰੀ ਤਾਂ ਵਾਈਫ ਬੱਚਿਆਂ ਨੇ ਆਉਣਾ ਨਹੀਂ ਦੋਸਤੋ, ਮੈਂ ਆਪਦੀਆਂ ਤਾਈਆਂ ਚਾਚੀਆਂ ਪਿੰਡਾਂ ਵਾਲਿਆਂ ਉਹਨਾਂ ਲਈ ਲੈ ਕੇ ਆਇਆ। ਅਸੀਂ ਇੱਕੋ ਸੰਸਥਾ ਦੁਨੀਆ ਦੇ ਵਿੱਚ ਜਿਹੜੀ ਅੱਠ ਕਿਸਮ ਦਾ ਕੈਂਸਰ ਰੋਡ ਤੇ ਚੈੱਕਅਪ ਕਰ ਦਿੰਦੇ ਆ ਫ੍ਰੀ ਆਫ ਕਾਸਟ, ਪਰ ਨਾਲ ਸੈਂਟਰ ਗਵਰਨਮੈਂਟ ਦੇ ਵੀ ਚੁੰਡੀ ਵੱਢ ਕੇ ਆਇਆ ਅਸੀਂ। ਸਾਨੂੰ ਪੰਪ ਦੇਤਾ ਅੰਨਦਾਤਾ ਸਟੇਟ, ਅਸੀਂ ਮਰ ਗਏ, ਗਾਂਹ ਵਾਲੀ ਪੀੜ੍ਹੀ ਮਾਰ ਲਈ, ਇੰਨਾ ਅਨਾਜ ਪੈਦਾ ਕੀਤਾ, ਇੰਡੀਆ ਦਾ ਢਿੱਡ ਭਰਤਾ। ਤੇ ਮੈਂ ਕਿਹਾ ਹੁਣ ਅਸੀਂ ਕੈਂਸਰ ਨਾਲ ਮਰ ਰਹੇ ਹਾਂ, ਕੋਈ ਸਾਨੂੰ ਸੋਚੋ ਸਾਡੇ ਬਾਰੇ। ਅਸੀਂ ਤੁਹਾਡਾ ਢਿੱਡ ਭਰਤਾ ਅਨਾਜ ਨਾਲ, ਢੇਰ ਲਾਤੇ। ਉਹ ਕੁਝ ਕਰਵਾ ਰਹੇ ਆ ਉਹਨਾਂ ਦੇ ਕੋਲੋਂ ਵੀ ਵੀ ਕੈਂਸਰ ਪੇਸ਼ੈਂਟ ਲਈ ਹੋਰ ਫੰਡ ਵਧਾਓ, ਠੀਕ ਹੈ। ਪੰਜਾਬ ਮੇਰੇ ਪੇਕੇ ਆ ਦੋਸਤੋ, ਮੇਰਾ ਕੋਈ ਪਰਿਵਾਰ ਦਾ ਮੈਂਬਰ ਨਹੀਂ, ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਇੰਨੀ ਗਰਮੀ ਦੇ ਵਿੱਚ। ਮਾਨ ਸਾਹਿਬ ਸਾਡੀਆਂ ਬੱਸਾਂ ਦਾ, ਹਾਂ ਇੱਕ ਬਹੁਤ ਵੱਡਾ ਸ਼ਹਿਰ ਆ, ਸੰਤਾਲੀ ਚ ਮੁਲਕ ਨੂੰ ਆਜ਼ਾਦੀ ਮਿਲੀ ਸੀ, ਪਹਿਲਾ ਮੁੱਖ ਮੰਤਰੀ ਹੈ ਜਿਹਨੇ ਹੈਲਥ ਮਿਨਿਸਟਰ ਡਾਕਟਰ ਲਾਇਆ।
ਮੈਂ ਬਾਦਲ ਸਾਹਿਬ ਨੂੰ ਕੰਪਲੇਂਟ ਕੀਤੀ, ਜਲਾਣੀ ਲਾਤਾ, ਫਾਜ਼ਿਲਕਾ ਦਾ ਜੱਟ। ਮੈਂ ਨੋ, ਇਹ ਨਹੀਂ ਕਿ ਡਿਸਰਿਸਪੈਕਟ ਹੈ, ਮੈਂ ਪੂਰੀ ਰਿਸਪੈਕਟ ਕਰਦਾ ਸਭ ਦੀ, ਪਰ ਡਾਕਟਰ ਨਾਲ ਮੈਨੂੰ ਗੱਲ ਕਰਨੀ ਬਹੁਤ ਸੌਖੀ ਹੈ। ਐਮਬੀਬੀਐਸ ਲਾਏ। ਮਾਨ ਸਾਹਿਬ, congratulation. This my speech on based on facts, ਸਚਾਈ ਦੇ ਆਧਾਰ ਤੇ ਹੈ, ਸਾਨੂੰ ਉਹਦੇ ਨਾਲ ਕੰਮ ਕਰਨਾ ਸੌਖਾ। ਅੱਜ ਤੁਹਾਡਾ ਇਸ ਜ਼ਿਲ੍ਹੇ 'ਚ ਅਸੀਂ ਵੀਹ ਕੈਂਪ ਲਾ ਰਹੇ ਹਾਂ ਜੀ, ਫਿਰ ਅਸੀਂ ਪਟਿਆਲਾ ਚਲੇ ਜਾਵਾਂਗੇ। ਅਸੀਂ ਗੁਰੂ ਤੇਗ ਬਹਾਦਰ ਜੀ ਨੂੰ ਇਸ ਤਰ੍ਹਾਂ ਸੀਸ ਨਿਵਾ ਕੇ, ਪੰਜਾਬ ਦੇ ਲੋਕਾਂ ਦੀ ਸੇਵਾ ਕਰਕੇ, ਹੁਣ ਲਫ਼ਜ਼ ਚੁਭਣਾ ਤੁਹਾਨੂੰ, ਅਸੀਂ ਦਵਾਈ ਦੇ ਲੰਗਰ ਲਾਉਨੇ ਆ, ਤੁਸੀਂ ਜਲੇਬੀਆਂ ਦੇ। ਮੇਰੀ ਮਾਂ ਮਰ ਗਈ ਕੈਂਸਰ ਨਾਲ, ਮੈਂ ਗੁਰਦੁਆਰੇ 'ਚ ਪੱਖਾ ਨਹੀਂ ਲਵਾਇਆ, ਮੈਂ ਮੋਗੇ ਦੇ ਹਸਪਤਾਲ 'ਚ ਲਵਾਏ। ਦਾਨ ਦੀ ਦਿਸ਼ਾ ਬਦਲ ਗਏ, ਆਓ ਰਲ ਕੇ। ਲੋਕ ਸਰਕਾਰ ਹੁੰਦੇ ਆ, ਸਰਕਾਰ ਦੀ ਮਦਦ ਕਰੀਏ। ਮੈਂ ਐਨ ਆਰ ਆਈ ਨੂੰ ਇੱਕੋ ਸੁਨੇਹਾ ਦੇਣਾ ਹੁੰਦਾ ਬਾਹਰਲਿਆਂ ਨੂੰ, ਪਿੰਡ ਦਾ ਸਕੂਲ ਠੀਕ ਕਰੋ ਤੇ ਪਿੰਡ 'ਚ ਡਿਸਪੈਂਸਰੀ ਖੋਲ ਦਿਓ। ਗੁਰਦੁਆਰੇ ਬਹੁਤ ਬਣ ਗਏ, ਇਹ ਨਹੀਂ ਕਿ ਮੈਂ ਗੁਰੂ ਤੋਂ ਬਾਹਰ ਹਾਂ। ਬਾਰਾਂ ਹਜ਼ਾਰ ਸੱਤ ਸੌ ਤਿਰਾਸੀ ਪਿੰਡ ਹੈ, ਸੈਂਤੀ ਹਜ਼ਾਰ ਗੁਰਦੁਆਰਾ ਹੈ। ਇਹ ਨਹੀਂ ਕਿ ਮੈਂ ਗੁਰੂ ਤੋਂ ਬਾਹਰ ਹਾਂ, ਮੈਂ ਵੀ ਸੀਸ ਨਿਵਾਉਣਾ। ਸੁਬਾਹ ਉੱਠ ਕੇ ਗੁਰਦੁਆਰਾ ਸਾਹਿਬ ਗਿਆ ਅੱਜ, ਇੱਥੇ ਰਾਤ ਇੱਥੇ ਠਹਿਰਿਆ ਹੋਇਆ ਸੀਗਾ। ਪਰ ਦੋਸਤੋ, ਮਨੁੱਖਤਾ ਦੀ ਸੇਵਾ ਬਹੁਤ ਜ਼ਰੂਰੀ ਹੈ। ਮੈਂ ਨਹੀਂ ਕਹਿੰਦਾ, ਸਾਡੇ ਗੁਰੂ ਸਾਹਿਬ ਨੇ ਕਿਹਾ। ਤੇ ਤੁਹਾਨੂੰ ਇੱਕ ਸੌ ਬੈੱਡ ਦਾ ਹਸਪਤਾਲ ਅਨੰਦਪੁਰ ਸਾਹਿਬ ਦੇ ਵਿੱਚ ਅੱਠ ਨਵੰਬਰ ਨੂੰ ਖੋਲ ਦੇਣਾ। ਤੇ ਐਡੇ ਐਡੇ ਪਾਪ ਕੀਤੇ ਲੋਕਾਂ ਨੇ, ਗੁਰੂ ਨੂੰ ਨਹੀਂ ਬਖਸ਼ਿਆ। ਏਮਜ਼ ਹਸਪਤਾਲ ਮੈਂ ਲੜਿਆ ਸੈਂਟਰ ਗਵਰਨਮੈਂਟ ਨਾਲ, ਅਨੰਦਪੁਰ ਸਾਹਿਬ ਮਨਜ਼ੂਰ ਹੋਇਆ, ਚੱਕ ਕੇ ਲੈ ਕੇ ਡੱਬਵਾਲੀ ਬਠਿੰਡਾ। ਇੱਕ ਇੱਕ ਬੰਦੇ ਨੂੰ ਅਕਾਲ ਪੁਰਖ ਨੇ ਇੰਡੀਆ ਦਾ ਸਭ ਤੋਂ ਉੱਚਾ ਅਹੁਦਾ ਦੇਤਾ, ਰਾਸ਼ਟਰਪਤੀ ਬਣਾਤਾ ਸੀ ਗਿਆਨੀ ਜੈਲ ਸਿੰਘ ਨੂੰ, ਨਾਂ ਲੈ ਕੇ ਕਹਿ ਰਿਹਾ। ਜਿਹੜਾ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਨੰਦਪੁਰ ਸਾਹਿਬ ਮਨਜ਼ੂਰ ਹੋਇਆ ਸੀ, ਚੱਕ ਕੇ ਫਰੀਦਕੋਟ ਲੈ ਗਏ। ਨਾ ਮੇਰੇ ਪਿੰਡ ਬਣੇ ਚਾਹੇ ਨਾ ਬਣੇ, ਪਰ ਮੇਰੇ ਗੁਰੂ ਦੇ ਪਿੰਡੋਂ ਪੱਟਣਾ ਨਹੀਂ ਚਾਹੀਦਾ। ਤੇ ਅੱਠ ਜਨ ਅੱਠ ਨਵੰਬਰ ਨੂੰ ਧੂਮ ਧੜੱਕੇ ਨਾਲ ਖੋਲੂੰਗਾ। ਬਹੁਤ ਧੰਨਵਾਦ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ, thanks ਕਿਵੇਂ ਕਰਾਂ। Look after your health. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਧਾਲੀਵਾਲ ਸਾਹਿਬ। ਵਿਸ਼ਵ ਸਿਹਤ ਸੰਸਥਾ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਕੰਸਰਨ ਨੂੰ ਸਮਝਿਆ ਤੇ ਅੱਜ ਅਸੀਂ ਦੇਖਦੇ ਹਾਂ ਕਿ ਮਾਨਯੋਗ ਮੁੱਖ ਮੰਤਰੀ ਜੀ ਨੇ ਇਹ ਬਾਰਾਂ ਜਿਹੜੀਆਂ ਮੋਬਾਈਲ ਐਂਬੂਲੈਂਸਸ ਨੇ, ਉਹਨਾਂ ਨੂੰ ਅੱਜ ਲਾਂਚ ਕੀਤਾ। ਸੋ ਬਹੁਤ ਬਹੁਤ ਧੰਨਵਾਦ ਧਾਲੀਵਾਲ ਜੀ ਤੁਹਾਡਾ ਵੀ। ਸੋ ਹੁਣ ਮੈਂ ਬੇਨਤੀ ਕਰਾਂਗਾ ਇਸ ਹਲਕੇ ਦੀ ਨੁਮਾਇੰਦਗੀ ਸਾਡੇ ਪੰਜਾਬ ਵਿਧਾਨ।